ਅਸਲਾਮ ਅਲੈਕੁਮ ਜੀ, ਮੈਂ ਅਕਰਮ ਉਦਾਸ। ਉਮੀਦ ਕਰਨਾ ਕਿ ਸਭ ਖੈਰੀਅਤ ਨਾਲ ਹੋਵੋਗੇ। ਅੱਲਾਹ ਤਾਲਾ ਤੁਹਾਡੇ ਤੇ ਰਹਿਮਤ ਕਰੇ, ਰੱਬ ਮਿਹਰ ਕਰੇ। ਜਿੱਥੇ ਜਿੱਥੇ ਵੀ ਵਸਦੇ ਹੋ, ਪਰਦੇਸ 'ਚ, ਦੇਸ਼ 'ਚ, ਜਿੱਥੇ ਜਿੱਥੇ ਪੰਜਾਬੀ ਸਮਝਣ ਵਾਲੇ, ਸਭ ਦੀ ਖੈਰ ਮੰਗਾਂਗਾ, ਸਭ ਲਈ ਦੁਆ ਗੋ ਮੈਂ। ਸਾਡੇ ਦੋ ਮੁਲਕਾਂ ਦੀ ਲੱਗੀ ਜੰਗ ਆਪਸ ਵਿੱਚ ਖਤਮ ਹੋ ਗਈ, ਹੋਣੀ ਵੀ ਚਾਹੀਦੀ, ਕਿਉਂਕਿ ਤਰੀਖ ਚੁੱਕ ਕੇ ਵੇਖ ਲਓ, ਜੰਗ 'ਚ ਨੁਕਸਾਨ ਹੀ ਹੁੰਦਾ, ਫਾਇਦਾ ਨਹੀਂ ਹੁੰਦਾ, ਮਾਲੀ ਜਾਨੀ ਨੁਕਸਾਨ ਹੁੰਦਾ ਤੇ ਨਹੀਂ ਹੋਣਾ ਚਾਹੀਦਾ। ਬਾਕੀ ਜਿੰਨੇ ਵੀ ਅਦਾਰੇ ਨੇ, ਮੈਂ ਸਭ ਨੂੰ ਸਲੂਟ ਪੇਸ਼ ਕਰਨਾ ਹੈ ਕਿ ਉਹ ਆਪਣੀ ਆਪਣੀ ਡਿਊਟੀ ਦੇ ਰਹੇ ਨੇ ਔਰ ਇੰਨੀ ਗਰਮੀ ਦੇ ਵਿੱਚ, ਮੀਂਹ ਹੋਵੇ, ਹਨੇਰੀ ਹੋਵੇ, ਬਾਰਡਰਾਂ ਤੇ ਖਲੋਤੇ ਫੌਜੀ ਜਵਾਨ ਗਰਮੀ ਸਰਦੀ ਦੇ ਵਿੱਚ ਤਹੱਫੁਜ਼ ਕਰਨ ਡਏ ਨੇ ਸਾਡਾ, ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ। ਅਸੀਂ ਉਹਨਾਂ ਲਈ ਵੀ ਦੁਆ ਗੋ ਵਾਂ ਕਿ ਅੱਲਾ ਉਹਨਾਂ ਨੂੰ ਜ਼ਿੰਦਗੀ ਦੇ। ਇਹ ਜੰਗ ਤੇ ਹੋ ਗਈ ਖਤਮ, ਲੇਕਿਨ ਸਾਡੇ ਪੰਜਾਬੀ ਭਰਾਵਾਂ ਦੀ ਪੰਜਾਬ 'ਚ ਲੱਗੀ ਜੰਗ, ਉਹਨਾਂ ਫਨਕਾਰ ਦੋਸਤਾਂ ਦੀ, ਕਲਾਕਾਰਾਂ ਦੀ, ਜਿਹੜੇ ਆਪਸ ਵਿੱਚ ਜੰਗ ਲੜੀ ਜਾ ਰਹੇ ਨੇ, ਲੜੀ ਜਾ ਰਹੇ ਨੇ, ਇਹ ਜੰਗ ਨੂੰ ਵਧਾਈ ਜਾ ਰਹੇ ਨੇ, ਜੰਗ ਨੂੰ ਖਤਮ ਨਹੀਂ ਕਰਨ ਡਏ। ਕੋਈ ਕਿਸੇ ਨੂੰ ਬੁਰਾ ਕਹਿਣ ਡਿਆ, ਕੋਈ ਕਿਸੇ ਨੂੰ ਬੁਰਾ ਕਹਿਣ ਡਿਆ, ਜਿਹਦਾ ਕਲਾਕਾਰੀ ਨਾਲ ਤਅੱਲਕ ਹੀ ਕੋਈ ਨਹੀਂ, ਉਹ ਵੀ ਉੱਠ ਕੇ ਗੱਲਾਂ ਕਰਨ ਡਿਆ। ਯਾਰ, ਜਿੰਨਾ ਮਰਜ਼ੀ ਰੌਲਾ ਪਾ ਲਓ, ਜੋ ਮਰਜ਼ੀ ਕਰ ਲਓ, ਕਦੇ ਵੀ ਤੁਹਾਨੂੰ ਡੋਨਲਡ ਟਰੰਪ ਫੋਨ ਕਰਕੇ ਕਹਵੇ ਕਿ ਜੰਗ ਖਤਮ ਕਰ ਦਿਓ, ਇਹ ਝੂਠ ਹੈ। ਜੇ ਮੈਂ ਕਹਾਂ ਕਿ ਰੋਟੀ ਮੈਂ ਉਹਨਾਂ ਨੂੰ ਦਿੰਦਾ ਰਿਹਾ, ਇਹ ਵੀ ਝੂਠ ਹੈ। ਜੇ ਮੈਂ ਕਹਾਂ ਕਿ ਪੰਦਰਾਂ ਪੰਦਰਾਂ ਫਿਲਮਾਂ ਮੈਂ ਸਾਈਨ ਕੀਤੀਆਂ ਨੇ, ਉਹਨਾਂ ਦੇ ਪੈਸੇ ਫੜੇ ਨੇ, ਇਹ ਵੀ ਝੂਠ ਹੈ। ਜੇ ਮੈਂ ਕਹਾਂ ਕਿ ਸਾਡੇ ਤੋਂ ਬਗੈਰ ਉਹਨਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ, ਇਹ ਵੀ ਝੂਠ ਹੈ। ਸਾਡੇ ਤੋਂ ਕੀ ਮਤਲਬ? ਜਾਂ ਤੇ ਮੈਂ ਕਹਾਂ ਕਿ ਮੇਰੇ ਤੋਂ ਬਗੈਰ ਨਹੀਂ ਚੱਲਦੀ। ਸਾਡੇ ਭਾਈ, ਮੈਂ ਜਦੋਂ ਪੁੱਛਿਆ ਹੀ ਨਹੀਂ ਕਿਸੇ ਨੂੰ ਕਿ ਭਾਈ ਮੈਂ ਇਹ ਬਿਆਨ ਦੇਣ ਲੱਗਾ, ਦੇ ਦਾਂ, ਫਿਰ ਸਾਡੇ ਤੋਂ ਨਹੀਂ ਬਣਦਾ, ਇਹ ਵੀ ਝੂਠ ਹੈ। ਜੇ ਮੈਂ ਕਹਾਂ ਕਿ ਉਹਨਾਂ ਦੀਆਂ ਫਿਲਮਾਂ ਬਹੁਤ ਫਲਾਪ ਹੁੰਦੀਆਂ ਨੇ ਜਿਹਦੇ 'ਚ ਅਸੀਂ ਨਾ ਹੋਈਏ, ਇਹ ਵੀ ਝੂਠ ਹੈ। ਮੈਂ ਜਾ ਕੇ ਲੰਡਨ 'ਚ ਬੈਠਾ, ਰਾਈਟਰ ਮੰਗਾਏ, ਫਿਰ ਕੈਨੇਡਾ ਤੋਂ ਬੰਦੇ ਬੁਲਾਏ, ਆਸਟ੍ਰੇਲੀਆ ਤੋਂ ਬੁਲਾਏ, ਇੱਕ ਮੈਂ ਇੰਡੀਆ ਤੋਂ ਬੁਲਾਇਆ, ਬਾਕੀ ਪਾਕਿਸਤਾਨ ਪੰਜਾਬ ਤੋਂ ਬੁਲਾਏ, ਤੇ ਭਾਈ ਇਹ ਵੀ ਝੂਠ ਹੈ। ਕਿਉਂਕਿ ਯਾਰ, ਬਿਆਨ ਦੇਣ ਤੋਂ ਪਹਿਲੇ ਇਹ ਸੋਚ ਲੈਣਾ ਚਾਹੀਦਾ ਸਾਨੂੰ ਕਿ ਜਿਨ੍ਹਾਂ ਪ੍ਰੋਡਿਊਸਰਾਂ ਨੇ ਪੈਸੇ ਲਾਏ, ਜਿਨ੍ਹਾਂ ਪ੍ਰੋਡਿਊਸਰਾਂ ਨੇ ਸਾਰਾ ਕੁਝ ਕੀਤਾ, ਯਾਰ ਬੜੇ ਫਨਕਾਰ ਜਿਨ੍ਹਾਂ ਨੇ ਰਲ ਕੇ ਕੰਮ ਕੀਤਾ, ਉਹਨਾਂ ਦਾ ਪੈਸਾ ਲੱਗਾ, ਯਾਰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਮੈਨੂੰ। ਮੈਂ ਉਹ ਨਹੀਂ ਸੋਚ ਰਿਹਾ, ਮੈਂ ਜੋ ਮੂੰਹ ਚ ਆਈ ਜਾ ਰਿਹਾ, ਕੱਢੀ ਜਾ ਰਿਹਾ। ਇਹ ਗੱਲ ਝੂਠ ਹੈ। ਝੂਠ ਜਿਹੜਾ ਨਾ ਜੀ, ਉਹਨੂੰ ਇੱਕ ਵਾਰੀ ਮੂੰਹ ਚੋਂ ਕੱਢ ਕੇ ਜਦੋਂ ਉਹਦੇ ਪਿੱਛੇ ਦੌੜੀਏ ਨਾ, ਉਹ ਫਿਰ ਝੂਠ ਫੜਿਆ ਨਹੀਂ ਜਾਂਦਾ, ਝੂਠ ਨਿਕਲ ਜਾਂਦਾ। ਪਰਦੇਸ 'ਚ ਬੈਠੇ ਲੋਕ ਸਾਡੇ ਨਾਲ ਪਿਆਰ ਕਰਦੇ ਨੇ। ਜੇ ਮੈਂ ਕਿਸੇ ਨੂੰ ਕਹਾਂਗਾ ਨਾ ਮੈਂ ਜੈਟ ਤਿਆਰਾ ਲੈ ਲਿਆ, ਉਹਨਾਂ ਨੇ ਮੰਨ ਜਾਣਾ, ਕਿਉਂਕਿ ਫੈਨ ਨੇ ਮੇਰੇ, ਮੇਰੇ ਨਾਲ ਪਿਆਰ ਕਰ। ਮੇਰੇ ਮੂੰਹ ਚੋਂ ਨਿਕਲੇ ਅਲਫਾਜ਼ ਕਿਸੇ ਦਾ ਕਾਰੋਬਾਰ ਤੇ ਨਹੀਂ ਤਬਾਹ ਕਰਨ ਡਿਆ, ਕਿਸੇ ਦੇ ਪਿਆਰ 'ਚ ਦਰਾੜ ਤੇ ਨਹੀਂ ਪਾਉਣ ਡਿਆ, ਕਿਉਂਕਿ ਬਾਹਰ ਲੋਕੀ ਕਾਰੋਬਾਰ ਵੀ ਇਕੱਠਾ ਕਰਨ ਡਏ ਨੇ, ਸਾਰਾ ਕੁਝ ਕਰਨ ਡਏ। ਤੁਹਾਡੇ ਇਹ ਛੋਟੇ ਛੋਟੇ ਬਿਆਨਾਂ ਦੇ ਉੱਤੋਂ ਇਹ ਬਹੁਤ ਕੰਮ ਖਰਾਬ ਹੋਣ ਡਿਆ। ਪਲੀਜ਼ ਜਿੰਨੇ ਵੀ ਮੇਰੇ ਭਰਾ ਬਿਆਨ ਦੇਣ ਵਾਲੇ ਨੇ ਜਾਂ ਜਿੰਨੇ ਵੀ ਚੈਨਲ ਤੇ ਬਹਿ ਕੇ ਗੱਲ ਕਰਨ ਵਾਲੇ ਨੇ, ਸਾਰਿਆਂ ਨੂੰ ਸੋਚ ਸਮਝ ਕੇ ਕਰਨੀ ਚਾਹੀਦੀ। ਰਿਜ਼ਕ ਅੱਲਾ ਦੀ ਜ਼ਾਤ ਨੇ ਦੇਣਾ, ਨਸੀਬਾਂ 'ਚ ਹੈ ਤੇ ਖਾਣਾ ਇਕੱਠਿਆਂ, ਜੇ ਨਹੀਂ ਤੇ ਫਿਰ ਅਸੀਂ ਜੋ ਮਰਜ਼ੀ ਕਰ ਲਈਏ, ਲੇਕਿਨ ਇੰਨਾ ਕੁ ਕਰ ਦਈਏ ਕਿ ਕੱਲ੍ਹ ਨੂੰ ਇੱਕ ਦੂਜੇ ਨੂੰ ਮਿਲੀਏ ਤੇ ਸ਼ਰਮਿੰਦਗੀ ਨਾ ਹੋਵੇ। ਕਿਉਂਕਿ ਪਰਦੇਸ 'ਚ ਜਾਂਦੇ ਹਾਂ ਅਸੀਂ, ਮਤਲਬ ਕਿਸੇ ਜਗ੍ਹਾ ਵੀ ਜਾਂਦੇ ਹਾਂ, ਸ਼ੋਅ ਕਰਨ ਜਾਂਦੇ ਹਾਂ, ਟੀਵੀ ਡਰਾਮਾ ਕਰਨ ਜਾਂਦੇ ਹਾਂ, ਫਿਲਮ ਕਰਨ ਜਾਂਦੇ ਹਾਂ, ਉੱਥੇ ਬਹੁਤ ਲੋਕ ਪਿਆਰ ਕਰਨ ਵਾਲੇ ਮਿਲਦੇ ਨੇ, ਉਹਨਾਂ 'ਚ ਫਰਕ ਪਏਗਾ। ਸੋਚ ਸਮਝ ਕੇ ਕਰਨੀ ਚਾਹੀਦੀ। ਅਗਰ ਮੇਰੀ ਕਿਸੇ ਨੂੰ ਗੱਲ ਬੁਰੀ ਲੱਗੇ ਤੇ ਮੈਂ ਮਾਫੀ ਚਾਹੁੰਦਾ।